Welcome back to my channel Hum Tum UK. Hope ਤੁਸੀਂ ਸਾਰੇ ਜਣੇ ਠੀਕ ਠਾਕ ਹੋਵੋਗੇ ਤੇ ਅਸੀਂ ਵੀ ਠੀਕ ਠਾਕ ਹਾਂ। ਅੱਜ ਅਸੀਂ ਬਣਾਵਾਂਗੇ ਮਸਾਲਾ ਪਨੀਰ। ਅੱਜ ਅਸੀਂ ਬਣਾਵਾਂਗੇ ਮਸਾਲਾ ਪਨੀਰ, ਜੋ ਕਿ ਖਾਣ ਵਿੱਚ ਬਹੁਤ ਜ਼ਿਆਦਾ ਟੇਸਟੀ ਹੁੰਦਾ ਵਾ। ਤੇ ਤੁਸੀਂ ਸਾਡੀ ਰੈਸਿਪੀ ਇਹ ਵਾਲੀ ਜ਼ਰੂਰ ਵੇਖਿਓ ਤੇ ਇਹਨੂੰ ਵੱਧ ਤੋਂ ਵੱਧ ਸ਼ੇਅਰ ਤੇ ਸਬਸਕ੍ਰਾਈਬ ਜ਼ਰੂਰ ਕਰਿਓ। ਤੁਹਾਨੂੰ ਅਸੀਂ ਵਨ ਬਾਏ ਵਨ ਦੱਸਦੇ ਹਾਂ ਵੀ ਅਸੀਂ ਮਸਾਲਾ ਪਨੀਰ ਕਿਹੜੇ ਤਰੀਕੇ ਨਾਲ ਤੇ ਕਿਵੇਂ ਬਣਾਇਆ। ਤੁਸੀਂ ਵੀ ਇਸ ਤਰੀਕੇ ਨਾਲ ਬਣਾ ਕੇ ਜ਼ਰੂਰ ਟਰਾਈ ਕਰਿਓ, ਕਿਉਂਕਿ ਇਹ ਤਰੀਕੇ ਨਾਲ ਬਹੁਤ ਜ਼ਿਆਦਾ ਟੇਸਟੀ ਬਣਦਾ। ਪਨੀਰ ਬਣਾਉਣ ਲਈ ਆਪਾਂ ਲਿਆ ਅਦਰਕ ਲਸਣ ਦਾ ਪੇਸਟ, ਪਿਆਜ਼ ਦਾ ਪੇਸਟ ਬਣਾ ਲਿਆ ਆਪਾਂ, ਇਹਨੂੰ ਗ੍ਰਾਈਂਡ ਕਰ ਲਿਆ। ਦੋ ਹਰੀਆਂ ਮਿਰਚਾਂ ਨੂੰ ਚੌਪ ਕਰ ਲਿਆ, ਟਮਾਟਰ ਦੀ ਲਈ ਪਿਊਰੀ ਤੇ ਦੋ ਆਪਾਂ ਛੋਟੇ ਪਿਆਜ਼ ਜਿੱਦਾਂ ਬਰੀਕ ਬਰੀਕ ਚੌਪ ਕਰ ਲਿਆ ਤੇ ਆਪਾਂ ਪਨੀਰ ਨੂੰ ਆਪਾਂ ਕਿਊਬਸ ਦੇ ਵਿੱਚ ਕੱਟ ਲਿਆ ਵਾ। ਨੈਕਸਟ ਆਪਾਂ ਲਵਾਂਗੇ ਇੱਕ ਬਾਉਲ। ਬਾਉਲ 'ਚ ਪਾ ਦਾਂਗੇ ਪਨੀਰ ਤੇ ਪਾ ਦਾਂਗੇ ਆਪਾਂ ਹਾਫ ਸਪੂਨ ਹਲਦੀ ਦਾ, turmeric powder and half spoon ਦੇਗੀ ਮਿਰਚ ਜਾਂ ਕਸ਼ਮੀਰੀ ਮਿਰਚ, ਦੋਨਾਂ 'ਚੋਂ ਕੋਈ ਵੀ ਯੂਜ਼ ਕਰ ਸਕਦੇ ਹੋ। ਥੋੜ੍ਹਾ ਜਿਹਾ ਵਿੱਚ ਪਾ ਦੇਣਾ ਨਮਕ। ਇੱਕ ਚਮਚ ਆਪਾਂ ਪਾ ਦੇਣਾ ਮੈਲਟ ਕਰਕੇ ਬਟਰ ਦਾ ਪਾ ਦਿਓ, ਚਾਹੇ ਦੇਸੀ ਘਿਓ, ਦੋਨਾਂ 'ਚੋਂ ਇੱਕ ਚੀਜ਼ ਤੁਸੀਂ ਪਾ ਸਕਦੇ। ਅਸੀਂ ਦੇਸੀ ਘਿਓ ਮੈਲਟ ਕਰਕੇ ਪਾਇਆ ਤੇ ਇਹਨੂੰ ਆਪਾਂ ਚੰਗੀ ਤਰ੍ਹਾਂ ਕਰ ਦੇਣਾ ਮਿਕਸ। ਸਾਡਾ ਹੋ ਚੁੱਕਾ ਪਨੀਰ ਮਿਕਸ, ਮਸਾਲੇ ਚੰਗੀ ਤਰ੍ਹਾਂ ਲੱਗ ਚੁੱਕੇ ਆ ਤੇ ਹੁਣ ਇਹਨੂੰ ਆਪਾਂ ਏਅਰ ਫਰਾਇਰ ਦੇ ਵਿੱਚ ਥੋੜ੍ਹਾ ਰੋਸਟ ਕਰ ਲਾਂਗੇ। ਤੁਸੀਂ ਚਾਹੇ ਜਿੱਦਾਂ ਇੱਕ ਸਪੂਨ ਦੇਸੀ ਘਿਓ ਦਾ ਪਾ ਕੇ ਇਹਨੂੰ ਫਰਾਈ ਵੀ ਕਰ ਸਕਦੇ ਹੋ। ਏਅਰ ਫਰਾਇਰ ਨੂੰ ਆਪਾਂ ਪ੍ਰੀ ਹੀਟ ਕਰ ਲਿਆ ਤੇ ਹੁਣ ਇਹਦੇ ਵਿੱਚ ਆਪਾਂ ਪਨੀਰ ਦੇ ਕਿਊਬਸ ਰੱਖ, ਪਨੀਰ ਨੂੰ ਇੱਦਾਂ ਆਪਾਂ ਰੱਖ ਦਾਂਗੇ ਵਿੱਚ। ਆਪਾਂ ਇਹਨੂੰ ਏਅਰ ਫਰਾਇਰ ਨੂੰ ਜਿੱਦਾਂ ਪ੍ਰੀ ਹੀਟ ਕਰ ਲਿਆ ਵਾ। ਆਪਾਂ ਇਹਨੂੰ ਕਰ ਲਾਂਗੇ ਰੋਸਟ। ਚ ਆਪਾਂ ਪਾ ਦਾਂਗੇ ਦੇਸੀ ਘਿਓ, ਇਹਨੂੰ ਮੈਲਟ ਹੋਣ ਦਾਂਗੇ। ਵਿੱਚ ਪਾ ਦਾਂਗੇ ਕੜ੍ਹੀ ਪੱਤਾ। ਕੜ੍ਹੀ ਪੱਤਾ ਨਾਲ ਪਾ ਦਾਂਗੇ ਆਪਾਂ ਮਸਾਲੇ ਸਾਰੇ, ਧਨੀਆ, ਕਾਲੀ ਮਿਰਚ, ਜੀਰਾ, ਸਾਰੇ ਮਸਾਲੇ, ਖੜੇ ਮਸਾਲੇ ਜਿਹੜੇ ਸਾਰੇ ਪਾ ਦਾਂਗੇ। ਇਹ ਰੋਸਟ ਹੁੰਦੇ ਆ। ਵਿੱਚ ਪਾ ਦਾਂਗੇ ਪਿਆਜ਼ ਦੀ ਪਿਊਰੀ, ਜਿਹੜਾ ਪਿਆਜ਼ ਗ੍ਰਾਈਂਡ ਕੀਤਾ ਉਹ ਵਾਲਾ। ਵਿੱਚ ਪਾ ਦਾਂਗੇ ਆਪਾਂ ਚੌਪਡ ਪਿਆਜ਼, ਜਿਹੜਾ ਚੌਪ ਕੀਤਾ ਸੀ ਅਨੀਅਨ। ਇਹਨੂੰ ਆਪਾਂ ਗੋਲਡਨ ਬਰਾਊਨ ਹੋਣ ਦਾਂਗੇ। ਗੋਲਡਨ ਅਸੀਂ ਵਿੱਚ ਪਾਤਾ ਅਦਰਕ ਲਸਣ ਦਾ ਪੇਸਟ, ਇਹ 2 ਕੁ ਸਪੂਨ ਪਾਇਆ ਵਾ। ਪਾ ਦੀ ਇਹਨੂੰ ਚੰਗੀ ਤਰ੍ਹਾਂ ਕਰ ਦਾਂਗੇ ਮਿਕਸ। ਵਿੱਚ ਪਾ ਦਾਂਗੇ ਹਰੀਆਂ ਮਿਰਚਾਂ, ਚੰਗੀ ਤਰ੍ਹਾਂ ਇਹਨੂੰ ਕਰ ਦੇਣਾ ਮਿਕਸ। ਥੋੜ੍ਹਾ ਜਿਹਾ ਵਿੱਚ ਪਾ ਦੇਣਾ ਪਾਣੀ ਤੇ ਇਹਨੂੰ ਤੜਕੇ ਨੂੰ ਚੰਗੀ ਤਰ੍ਹਾਂ ਆਪਾਂ ਭੁੱਜਣ ਦੇਣਾ ਵਾ। ਰੈਡੀ। 4 ਚਮਚ ਦਹੀਂ ਤੇ ਇਹਨੂੰ ਚੰਗੀ ਤਰ੍ਹਾਂ ਫੈਂਟ ਕੇ ਵਿੱਚ ਪਾਉਣਾ ਹਲਦੀ 2 ਸਪੂਨ, ਨਮਕ ਸਵਾਦ ਅਨੁਸਾਰ, ਹਾਫ ਪਾ ਦਾਂਗੇ ਆਪਾਂ ਦੇਗੀ ਮਿਰਚ ਤੇ ਇਹਨੂੰ ਚੰਗੀ ਤਰ੍ਹਾਂ ਕਰ ਲੈਣਾ ਮਿਕਸ।
ਦਹੀਂ ਹੁਣ ਇਹਦੇ ਵਿੱਚ ਪਾ ਦਾਂਗੇ। ਪਾ ਕੇ ਚੰਗੀ ਤਰ੍ਹਾਂ ਕਰ ਦੋ ਮਿਕਸ। ਬੋਇਲ ਕਰ ਦਾਂਗੇ, ਵਿੱਚ ਪਾ ਦਾਂਗੇ ਵਿੱਚ ਥੋੜ੍ਹਾ ਜਿਹਾ ਪਾਣੀ। ਹੋ ਗਿਆ ਤੇ ਇਹਨੂੰ ਆਪਾਂ ਇੱਕ ਪਲੇਟ 'ਚ ਕੱਢ ਲਾਂਗੇ। ਏਅਰ ਫਰਾਇਰ ਆਪਾਂ ਕਰਤਾ ਬੰਦ। ਪਨੀਰ ਨੂੰ ਆਪਾਂ ਪਲੇਟ 'ਚ ਕੱਢ ਲਿਆ। ਇੱਧਰ ਦੀ ਗ੍ਰੇਵੀ ਬਣ ਕੇ ਹੋ ਚੁੱਕੀ ਹੈ ਤਿਆਰ। ਹੁਣ ਵਿੱਚ ਪਾ ਦਾਂਗੇ ਆਪਾਂ ਪਨੀਰ, ਕਰ ਦਾਂਗੇ ਆਪਾਂ ਮਿਕਸ। ਇਹਨੂੰ 5 ਮਿੰਟ ਆਪਾਂ ਕੁੱਕ ਹੋਣ ਦੇਣਾ ਵਾ। ਸਾਈਡ ਤੇ ਆਪਾਂ ਕੜਛੀ 'ਚ ਲੈਣਾ, ਇੱਕ ਸਪੂਨ ਲੈਣਾ ਆਪਾਂ ਦੇਸੀ ਘਿਓ। ਦੇਸੀ ਘਿਓ ਮੈਲਟ ਹੋਣ ਤੇ ਆਪਾਂ ਹਾਫ ਸਪੂਨ ਪਾ ਦੇਣਾ ਜੀਰੇ ਦਾ। ਹਾਫ ਹੀ ਤੁਸੀਂ ਹਾਫ ਸਪੂਨ ਪਾਉਣਾ ਜੀਰਾ, ਵੱਧ ਨਹੀਂ ਪਾਉਣਾ। ਵਿੱਚ 1/4 ਸਪੂਨ ਪਾ ਦੇਣਾ ਆਪਾਂ ਕਸ਼ਮੀਰੀ ਮਿਰਚ ਜਾਂ ਦੇਗੀ ਮਿਰਚ, ਕੁਛ ਵੀ ਤੁਸੀਂ ਪਾ ਸਕਦੇ ਹੋ। ਚੰਗੀ ਤਰ੍ਹਾਂ ਆਪਾਂ ਰੋਸਟ ਹੋਣ ਦੇਣਾ। ਸਾਡੀ ਹੋ ਗਈ ਹੈ ਰੋਸਟ ਤੇ ਇਹਨੂੰ ਆਪਾਂ ਇੱਦਾਂ ਵਿੱਚ ਪਾ ਦਾਂਗੇ। ਚੰਗੀ ਤਰ੍ਹਾਂ ਆਪਾਂ ਕਰ ਦੇਣਾ ਮਿਕਸ। ਵਿੱਚ ਪਾ ਦਾਂਗੇ ਆਪਾਂ ਕਸੂਰੀ ਮੇਥੀ ਤੇ ਇਹਨੂੰ ਕਰ ਦਾਂਗੇ ਆਪਾਂ ਮਿਕਸ ਤੇ ਸਾਡਾ ਮਸਾਲਾ ਪਨੀਰ ਬਣ ਕੇ ਹੋ ਚੁੱਕਾ ਤਿਆਰ। ਪਨੀਰ ਮਸਾਲਾ ਬਣ ਕੇ ਹੋ ਚੁੱਕਾ ਤਿਆਰ। ਹੁਣ ਇਹਨੂੰ ਆਪਾਂ ਕਰਾਂਗੇ ਸਰਵ। ਹੁਣ ਆਪਾਂ ਇਹਨੂੰ ਕਰਾਂਗੇ ਸਰਵ। ਉੱਤੇ ਥੋੜ੍ਹੀ ਜਿਹੀ ਪਾ ਦਾਂਗੇ ਆਪਾਂ ਫਰੈਸ਼ ਕਰੀਮ ਤੇ ਸਾਡਾ ਮਸਾਲਾ ਪਨੀਰ ਬਣ ਕੇ ਹੋ ਚੁੱਕਾ ਤਿਆਰ। ਤੇ ਤੁਸੀਂ ਇਹਨੂੰ ਨਾਨ, ਚਪਾਤੀ ਕਿਸੇ ਨਾਲ ਵੀ ਸਰਵ ਕਰ ਸਕਦੇ ਹੋ। ਤੁਸੀਂ ਵੇਖ ਸਕਦੇ ਹੋ, ਸਾਡਾ ਮਸਾਲਾ ਪਨੀਰ ਬਹੁਤ ਜ਼ਿਆਦਾ ਵਧੀਆ ਬਣਿਆ ਵਾ। ਸਾਡਾ ਮਸਾਲਾ ਪਨੀਰ ਬਣ ਕੇ ਤਿਆਰ ਆ, ਖਾਣ ਵਿੱਚ ਵੀ ਬਹੁਤ ਜ਼ਿਆਦਾ ਟੇਸਟੀ ਆ। ਸਾਡੀ ਇਹ ਰੈਸਿਪੀ ਨੂੰ ਤੁਸੀਂ ਜ਼ਰੂਰ ਟਰਾਈ ਕਰਿਓ ਤੇ ਸਾਨੂੰ ਤੁਸੀਂ ਦੱਸਿਓ ਤਾਂ ਸਾਡੀਆਂ ਰੈਸਿਪੀਜ਼ ਤੁਹਾਨੂੰ ਕਿੱਦਾਂ ਲੱਗਦੀਆਂ ਨੇ ਤੇ ਸਾਡੇ ਚੈਨਲ ਨੂੰ ਵੱਧ ਤੋਂ ਵੱਧ ਸ਼ੇਅਰ ਤੇ ਸਬਸਕ੍ਰਾਈਬ ਜ਼ਰੂਰ ਕਰਿਓ। ਓਕੇ, ਬਾਏ ਬਾਏ, ਮਿਲਦੀ ਆ ਤੁਹਾਨੂੰ ਨੈਕਸਟ ਵਲੌਗ।